ਆਜੋ ਆਜੋ ਬੇਟਾ ਆਜਾ। ਤੈਨੂੰ ਕੁੜੀ ਹੋਣ ਦੇ ਨਾਤੇ ਕਿਤੇ ਭੁਲੇਖਾ ਨਾ ਰੱਖ ਲਿਓ। ਕੁੜੀ ਹੋਣ ਦੇ ਨਾਤੇ ਕੁੜੀਆਂ ਮੁੰਡਿਆਂ ਨਾਲੋਂ ਲੱਖ ਗੁਣਾ ਚੰਗੀਆਂ। ਬੜੇ ਸਾਲਾਂ ਤੋਂ ਪ੍ਰਥਾ ਚੱਲੀ ਹੋਈ ਹੈ ਕਿ ਹਾਏ ਕੁੜੀ ਹੋ ਗਈ, ਹਾਏ ਕੁੜੀ ਦੇਤੀ। ਇਹ ਪ੍ਰਥਾ ਬਦਲਣ ਨੂੰ ਹੁਣ ਸਮਾਂ ਤਾਂ ਲੱਗੇਗਾ ਨਾ। ਕੁੜੀਆਂ 70% ਆਪਣੇ ਮਾਪੇ ਨੂੰ ਸਾਂਭਦੀਆਂ, ਮੁੰਡੇ 10% 20% ਹੋਣੇ ਜਿਹੜੇ ਆਪਣੇ ਮਾਪੇ ਨੂੰ ਸਾਂਭਦੇ ਨੇ। ਮੈਂ ਤਾਂ ਇਹ ਦੇਖ ਰਿਹਾ ਕਿ ਇਹ ਮਾਂ ਦਾ ਆਪਰੇਸ਼ਨ ਹੋਣਾ, ਇਹਦੇ ਪੈਸੇ ਦੇਣ ਲਈ ਕੋਈ ਆਵੇ। ਤੁਸੀਂ ਇਹਨਾਂ ਦੇ ਰਿਸ਼ਤੇਦਾਰ ਹੋ?
ਮੈਂ ਗੁਆਂਢੀ ਹਾਂ ਜੀ ਇਹਨਾਂ ਦੇ।
ਅੱਛਾ, ਗਵਾਂਢੀ ਹੋ।
ਹਾਂਜੀ।
ਤੇ ਗੱਡੀ ਵਾਲੇ ਭਾਈ ਸਾਹਿਬ ਕੌਣ ਨੇ?
ਗੱਡੀ ਵਾਲੇ ਵੀ, ਇਹ ਵੀ ਸਾਡੇ ਗੁਆਂਢੀ ਵੀ ਨਹੀਂ, ਮਤਲਬ ਕਿ ਇਹਨਾਂ ਜਾਣ ਪਛਾਣ ਦੇ ਨਹੀਂ ਗੇ।
ਅੱਛਾ ਜੀ। ਅੱਛਾ, ਕਿੱਥੇ ਗਵਾਂਢੀ, ਕਿੱਥੇ ਗੱਡੀ ਵਾਲੇ ਭਾਜੀ?
ਉਹ
ਇਹ ਤਾਂ ਪਹਿਲਾਂ ਮਿਲਿਆ ਹੋਇਆ ਮੈਂ ਤੁਹਾਨੂੰ ਕਿਤੇ।
ਹਾਂਜੀ।
ਤੁਹਾਨੂੰ ਪਹਿਲਾਂ, ਤੁਸੀਂ ਲੁਧਿਆਣੇ ਤੋਂ?
ਨਹੀਂ, ਮੈਂ ਤਾਂ ਸੋਹੀਆਂ ਤੋਂ।
ਕਿੱਥੋਂ?
ਸੋਨੀਆ।
ਪੁੱਤ ਕੋਲ।
ਅੱਛਾ, ਇਹ ਕੀ ਲੱਗਦੇ ਮਰੀਜ਼ ਤੁਹਾਡੇ?
ਉਦੋਂ ਮੇਰੇ ਨਾ ਇਹਨਾਂ ਦੇ ਜਿਹੜੇ ਹਸਬੈਂਡ ਸੀ, ਉਹ ਡਿਸਟ੍ਰੀਬਿਊਟਰ ਸੀਗੇ ਬਿਜਲੀ ਦੇ।
ਅੱਛਾ,
ਮੈਂ ਠੇਕੇਦਾਰ ਕੋਲ ਕੰਮ ਕਰਦਾ ਸੀ, ਮੈਨੂੰ ਮਤਲਬ ਸਮਾਨ ਸਮੂਨ ਸੰਭਲਦਾ।
ਤੁਹਾਡੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਇਹਨਾਂ ਨਾਲ?
ਨਹੀਂ।
ਮੇਰੀ ਹੈ।
ਅੱਛਾ, ਤੁਸੀਂ ਕੀ ਲੱਗਦੇ ਹੋ?
ਮੈਂ ਭੈਣ ਦਾ ਮੁੰਡਾ ਹਾਂ ਜੀ।
ਅੱਛਾ, ਇਹਨਾਂ ਦੀ ਸਿਸਟਰ ਦੇ ਮੁੰਡੇ ਹੋ। ਅੱਛਾ, ਕੀ ਹੋਇਆ ਮਾਤਾ ਜੀ ਤੁਹਾਨੂੰ?
ਹਾਂਜੀ।
ਜੀ ਇਕੱਠੀਆਂ ਹੋਇਆ।
ਅੱਛਾ, ਕੋਈ ਗੱਲ ਨੀ, ਰੋਨੇ ਕਿਉਂ, ਰੋਨੇ ਕਿਉਂ? ਰੋਵੋ ਨਾ, ਕੋਈ ਗੱਲ
ਬਹੁਤ ਗਰੀਬ ਹਾਂ ਜੀ।
ਕੋਈ ਗੱਲ
ਇੱਕੋ ਹੀ ਕੁੜੀ ਆ ਜੀ ਮੇਰੇ ਕੋਲ,
ਕੋਈ ਗੱਲ ਕੋਈ ਗੱਲ।
ਕੋਈ ਨਹੀਂ।
ਕੀ ਹੋਇਆ ਕੀ ਸੀਗਾ ਤੁਹਾਨੂੰ, ਦਿੱਕਤ ਕੀ ਹੋਈ ਸੀ?
ਮੈਨੂੰ ਜੀ ਗਠੀਆ 20 ਸਾਲ ਤੋਂ ਗਠੀਆ ਵਾ, ਗਠੀਏ ਕਰਕੇ ਚੂਲਾ ਖਰਾਬ ਹੋ ਗਿਆ, ਗਿਰ ਗਿਆ ਜੀ, ਮਰ ਗਏ।
ਅੱਛਾ, ਤੇ ਹਸਬੈਂਡ ਤੁਹਾਡੇ? ਕੋਈ ਗੱਲ।
ਹਸਬੈਂਡ ਦੇ ਨੇ 31 ਦਸੰਬਰ ਨੂੰ ਡੈਥ ਹੋ ਗਈ ਉਹਨਾਂ ਦੀ।
ਆਹ 31 ਦਸੰਬਰ ਨੂੰ ਡੈਥ ਕਿੱਦਾਂ ਹੋ ਗਈ?
ਉਹਨਾਂ ਦੇ ਫੂਡ ਪਾਈਪ ਦੇ ਵਿੱਚ ਲੀਕੇਜ ਹੋ ਗਈ।
ਅੱਛਾ ਜੀ, ਹੁਣ ਇਹ ਕਦੋਂ ਤੋਂ ਚੂਲਾ ਕਦੋਂ ਤੋਂ ਕੱਢਿਆ ਹੋਇਆ ਇਹਨਾਂ ਦਾ?
ਇਹ ਹੋ ਗਏ ਇਹਨਾਂ ਨੂੰ 4-5 ਮਹੀਨੇ ਹੋ ਗਏ, ਮੈਂ ਕਹਿੰਦਾ 4-5 ਮਹੀਨੇ ਹੋ ਗਏ।
ਨਹੀਂ, 4-5 ਜੂਨ ਚ ਕੱਢਿਆ।
ਤੁਸੀਂ ਮੈਰਿਡ ਹੋ ਬੇਟਾ, ਅਨਮੈਰਿਡ ਹੋ?
ਜੂਨ ਚ।
ਪੜ੍ਹਾਈ ਲਿਖਾਈ?
ਇਹਦੀ ਬੀਕਾਮ ਕੀਤੀ ਹੋਈ ਹੈ।
ਗ੍ਰੈਜੂਏਸ਼ਨ ਕੀਤੀ ਹੋਈ।
ਅੱਛਾ, ਕਿੱਥੋਂ?
ਗੁਰੂ ਹਰਕ੍ਰਿਸ਼ਨ ਗਏ।
ਜੌਬ ਕਰਦੇ ਹੋ ਕਿ ਕੁਛ ਕਿ ਨਹੀਂ?
ਨਹੀਂ, ਜੋਬ ਨਹੀਂ ਹੈ।
ਅੱਛਾ, ਘਰ ਕਿੱਦਾਂ ਚੱਲਦਾ ਫਿਰ ਤੁਹਾਡਾ ਕਮਾਈ ਦਾ ਸਾਧਨ?
ਕੋਈ ਨਹੀਂ।
ਕਮਾਈ ਰੋਟੀ ਇਹਨਾਂ ਕੋਲੇ ਖਾਂਦੇ ਨੇਗੇ।
ਘਰੇ ਫਿਰ ਰੋਟੀ ਪਾਣੀ?
ਰੋਟੀ ਪਾਣੀ ਦੇ ਦਈਦਾ ਜੀ। ਹੁਣ ਮੈਂ ਵੀ ਰੇਹੜੀ ਚਲਾਉਂਦਾ, ਹੋਰ ਕੁਝ ਨਹੀਂ ਕਰਦਾ।
ਇਹ ਪੌਪਕੌਰਨ ਦੀ ਰੇਹੜੀ ਲਾਉਂਦਾ ਹੁੰਦਾ।
ਹਾਂ, ਮੈਂ ਪੌਪਕਾਰਨ ਦੀ।
ਅੱਛਾ, ਘਰ ਆਪਣਾ ਕਿਰਾਏ ਤੇ?
ਨਹੀਂ ਜੀ, ਇਹ ਕਿਸੇ ਕੋਠੀ 'ਚ ਰਹਿੰਦੇ ਨੇ।
ਕਿਰਾਏ ਤੇ।
ਇਹ ਕਿਤੇ ਕੋਈ ਬਾਹਰ ਗਿਆ ਉਹਨਾਂ ਨੇ ਕੋਠੀ ਕਮਰਾ ਦਿੱਤਾ ਹੋਇਆ ਕਿਰਾਏ ਤੇ।
ਹਾਂਜੀ, ਉਹ ਸਾਂਭੀ ਹੁੰਦੇ ਜੀ।
ਅੱਛਾ, ਹੁਣ ਚੂਲਾ ਕਦੋਂ ਤੋਂ ਨਿਕਲਿਆ ਹੋਇਆ ਇਹਨਾਂ ਦਾ? ਤੁਸੀਂ ਆ ਜਾਓ ਅੱਗੇ, ਇੱਧਰ ਹੋ ਜਾਓ, ਤੁਸੀਂ ਇੱਧਰ ਆ ਜਾਓ।
ਜੂਨ ਚ ਕਢਵਾਇਆ ਸੀਗਾ ਵੀਰੇ।
ਆ ਜੂਨ ਚ?
ਹਾਂ, ਨਹੀਂ, 2023 ਦੇ ਵਿੱਚ।
ਅੱਛਾ, ਤੇ ਡਾਕਟਰ ਕੀ ਕਹਿੰਦੇ ਸੀਗੇ ਫਿਰ?
ਹਾਂਜੀ। ਪਹਿਲਾਂ ਤਾਂ ਉਹਨਾਂ ਨੇ ਚੂਲਾ ਸੀ ਲਿਆ ਸੀ।
ਅੱਛਾ ਜੀ,
ਹਾਂਜੀ, ਉਹਨਾਂ ਨੇ ਪਾਉਣਾ ਸੀਗਾ ਪਰ ਉਹ ਪਿਆ ਨਹੀਂ। ਉਹ ਕਹਿੰਦੇ ਅੰਦਰ ਪੱਸ ਪੈ ਗਈ ਸੀਗੀ।
ਠੀਕ ਹੈ,
ਹਾਂਜੀ, ਉਹ ਕਹਿੰਦੇ ਵੀ ਚੂਲਾ ਪਾ ਨਹੀਂ ਸਕਦੇ, ਨਹੀਂ ਇਨਫੈਕਸ਼ਨ ਹੋ ਗਈ, 30% ਆਪਰੇਸ਼ਨ ਹੋਣਾ ਸੀ।
ਠੀਕ ਹੈ। ਉਹ ਚੂਲਾ ਕਿੱਥੇ ਗਿਆ ਫਿਰ?
ਹਾਂਜੀ, ਉਹ ਚੂਲਾ ਹੈ ਨਹੀਂ ਗਾ, ਉਹਨਾਂ ਨੇ ਵਾਪਸ ਕਰ ਦਿੱਤਾ ਸੀ।
ਉਹ ਚੂਲਾ ਕਿੱਥੇ ਗਿਆ? ਉਹ ਆਯੁਸ਼ਮਾਨ ਕਾਰਡ ਤੇ ਮਿਲਿਆ ਸੀ ਤੁਹਾਨੂੰ?
ਨਹੀਂ।
ਫਿਰ ਉਹ ਫ੍ਰੀ ਮਿਲਿਆ ਸੀ?
ਨਹੀਂ ਜੀ, ਉਹਨਾਂ ਨੇ ਲਿਆ ਸੀਗਾ, ਆਹ ਇਹਨਾਂ ਦੇ ਪਾਪਾ ਨੇ ਲਿਆ ਸੀ ਤੇ ਉਹ ਕਹਿੰਦੇ ਸੀ ਹਜੇ ਨਹੀਂ, ਬਾਅਦ ਚੋਂ ਪੈਸੇ ਦੇ।
ਇਹਦੇ
ਫਿਰ ਉਹਨਾਂ ਦੀ ਵਿਚਾਰਿਆਂ ਦੀ ਡੈਥ ਹੀ ਹੋ ਗਈ, ਸਾਰੇ ਪੈਸੇ ਕੁਛ ਜਿਹੜੇ ਸੀ ਉਧਰ ਲੱਗ ਗਏ ਜੀ।
ਅੱਛਾ ਅੱਛਾ, ਹੁਣ ਡਾਕਟਰ ਨੇ ਕਦੋਂ ਤੋਂ ਕਿਹਾ ਹੈ ਕਿ ਚੂਲਾ ਪਵਾਓ ਇਹਨਾਂ ਦਾ?
ਹਾਂਜੀ, ਉਹਨਾਂ ਨੇ ਇਹੀ ਕਿਹਾ ਸੀ ਕਿ ਪਵਾ ਲਿਓ, ਛੇਤੀ ਪਵਾ ਲਿਓ ਪਰ।
ਅੱਛਾ ਜੀ, ਤੇ ਕਿੰਨੇ ਪੈਸੇ ਮੰਗਦੇ ਹਨ ਚੂਲੇ ਦੇ?
ਹਾਂਜੀ, ਪਤਾ ਨਹੀਂ, ਮੈਨੂੰ ਨਹੀਂ ਪਤਾ ਜੀ। ਇਹੀ
ਤੁਸੀਂ ਪਤਾ ਕੀਤਾ?
ਨਹੀਂ ਵੀਰੇ, ਮੈਂ
ਤੁਸੀਂ ਫਰੀਦਕੋਟ ਕਦੋਂ ਗਏ ਸੀ ਲਾਸਟ? ਹੁਣ
ਨਹੀਂ, ਫਰੀਦਕੋਟ ਮਲੇਰਕੋਟਲੇ।
ਨਹੀਂ, ਫਰੀਦਕੋਟ ਨਹੀਂ, ਮਲੇਰਕੋਟਲੇ ਜੀ, ਮਲੇਰਕੋਟਲੇ ਅਹਿਮਦਗੜ੍ਹ ਦੇ ਕੋਲ ਆ ਜੀ।
ਮਲੇਰਕੋਟ। ਅੱਛਾ, ਤੇ ਜੇ ਫਰੀਦਕੋਟ ਤੁਹਾਡਾ ਚੂਲਾ ਪਵਾ ਦਈਏ ਅਸੀਂ, ਤੁਸੀਂ ਕਿ ਪ੍ਰਾਈਵੇਟ ਤੋਂ ਪਤਾ ਕੀਤਾ ਚੂਲਾ ਕਿੰਨੇ ਦਾ ਪੈਣਾ?
ਸਿਵਲ ਹਸਪਤਾਲ।
ਇਹੀ ਲੱਖ ਰੁਪਏ ਮੈਂ ਕਿੰਨੇ ਦਾ?
ਕਿਸੇ ਡਾਕਟਰ ਕੋਲ ਪਤਾ ਲੱਗਿਆ?
ਕੱਲਾ ਚੂਲਾ।
ਲੱਖ ਰੁਪਏ ਦਾ।
ਲੱਖ ਰੁਪਏ।
ਜੇ ਤੁਹਾਡਾ ਫਰੀਦਕੋਟ ਤੋਂ ਅਸੀਂ ਪਵਾ ਦਈਏ ਚੂਲਾ, ਤੁਸੀਂ ਪਵਾ ਲਓਗੇ? ਕੋਈ ਦਿੱਕਤ ਤਾਂ ਨਹੀਂ ਤੁਹਾਨੂੰ?
ਨਹੀਂ, ਦਿੱਕਤ ਤਾਂ ਕੋਈ ਨਹੀਂ ਹੈ।
ਫਰੀਦਕੋਟ ਮੈਡੀਕਲ ਤੋਂ ਅਸੀਂ ਕਾਰਡ ਬਣਵਾ ਦਿੰਦੇ ਹਾਂ ਤੁਹਾਡਾ, ਤੁਹਾਡਾ ਫ੍ਰੀ ਇਲਾਜ ਕਰਾ ਦਿੰਦੇ ਸਾਰਾ ਵਧੀਆ ਟੌਪ ਕਲਾਸ ਦਾ, ਤੇ ਕਰਾ ਦਈਏ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ?
ਦਿੱਕਤ ਤਾਂ ਕੋਈ ਨਹੀਂ ਜੀ, ਇਕੱਲੀ ਗੁੜੀਆ ਰਹਿਣ ਵਾਲੀ ਹੈ ਜੀ।
ਕੱਲੀ ਗੁੜੀਆ 10 ਮੁੰਡਿਆਂ ਦੇ ਬਰਾਬਰ ਹੈ।
ਬਸ ਠੀਕ।
ਉਹ ਮਾਤਾ ਦੇ ਦੋ ਹੱਟੇ ਕੱਟੇ ਮੁੰਡੇ ਨੇ ਤੇ ਮੈਨੂੰ ਫੋਨ ਤੇ ਕਹਿੰਦੇ ਕਿ ਸਾਡੀ ਮਾਂ ਆਪਣੇ ਮਾੜੇ ਕਰਮਾਂ ਕਰਕੇ ਭੁਗਤ ਰਹੀ ਹੈ।
ਠੀਕ।
ਤਾਂ ਜੇ ਮੁੰਡੇ ਹੋਏ ਦਾ ਇਹ ਫਾਇਦਾ ਹੈ ਤੇ ਮੁੰਡੇ ਨਾ ਹੀ ਹੋਣ।
ਨਹੀਂ, ਬਿਲਕੁਲ ਸਹੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ ਜਾਇਜ਼ ਹੈ ਤੁਹਾਡੀ ਗੱਲ ਜੀ।
ਕੁੜੀ ਆਪਣੀ ਮਾਂ ਲਈ ਆ ਰਹੀ ਹੈ ਨਾ ਇੱਥੇ।
ਹਾਂਜੀ ਹਾਂਜੀ ਹਾਂਜੀ।
ਇਹ ਕੁੜੀ ਦੀ ਮੈਂ ਤਾਂ ਐਗਜ਼ਾਮਪਲ ਦੇ ਰਿਹਾ, ਸਮਾਜ 'ਚ ਅਸੀਂ ਛੋਟੇ ਹੁੰਦੇ ਤੋਂ ਇਹੀ ਸੋਚ ਸੁਣ ਕੇ ਵੱਡੇ ਹੋਏ ਹਾਂ ਕਿ ਉਹ ਵਿਚਾਰੀ ਦੇ ਤਾਂ ਕੁੜੀ ਹੈ, ਉਹ ਵਿਚਾਰੀ ਦੇ ਤਾਂ ਫਿਰ ਕੁੜੀ ਹੋ ਗਈ।
ਬਿਲਕੁਲ ਜਾਇਜ਼ ਹੈ।
ਹਾਂਜੀ।
ਇਹ ਕੁੜੀ
ਆਜੋ ਆਜੋ ਬੇਟਾ ਆਜਾ, ਤੈਨੂੰ ਕੁੜੀ ਹੋਣ ਦੇ ਨਾਤੇ ਕਿਤੇ ਭੁਲੇਖਾ ਨਾ ਰੱਖ ਲਿਓ, ਕੁੜੀ ਹੋਣ ਦੇ ਨਾਤੇ ਕੁੜੀਆਂ ਮੁੰਡਿਆਂ ਨਾਲੋਂ ਲੱਖ ਗੁਣਾ ਚੰਗੀਆਂ।
ਚੰਗੀਆਂ, ਬਿਲਕੁਲ ਜਾਇਜ਼ ਹੈ ਗੱਲ ਤੁਹਾਡੀ ਵਾਲੀ।
ਹਾਂ, ਇਹ ਮਾਤਾ ਦੇ ਦੋ ਗੋਡੇ ਪੈਣੇ ਨੇ। ਮਾਤਾ, ਇਹ ਕੁੜੀ ਹੈ ਤੇ ਇਹਦੀ ਮਾਂ ਗੱਡੀ 'ਚ ਬੈਠੀ, ਉਹਦਾ ਚੂਲਾ ਪੈਣਾ, ਤੇ ਇਹ ਮੈਨੂੰ ਕਹੀ ਜਾਂਦੇ ਕਿ ਇਹ ਇਕੱਲੀ ਵਿਚਾਰੀ ਕੁੜੀ ਕੀ ਕਰੇਗੀ ਤੇ ਇਕੱਲੀ ਆਪਣੀ ਮਾਂ ਲਈ ਭੱਜਦੀ ਫਿਰਦੀ ਹੈ।
ਅੱਛਾ ਜੀ।
ਦੱਸੋ ਕਿ ਤੁਹਾਡੇ ਦੋ ਹੱਟੇ ਕੱਟੇ ਮੁੰਡੇ ਹੋ ਕੇ ਨਹੀਂ ਨਾਲ ਖੜਦੇ?
ਕੀ ਕਰਾਂ ਮੈਂ ਹੁਣ, ਕੱਲੀ ਆ ਹਸਪਤਾਲ 'ਚ ਕੱਲੀ, ਮੇਰੀ ਭੈਣ ਨੂੰ।
ਦੋ ਮੁੰਡੇ ਨੇ ਮਾਂ ਦੇ, ਪੈਸੇ ਤਾਂ ਚਲੋ ਉਹਨਾਂ ਨੇ ਕੀ ਦੇਣੇ, ਕਹਿੰਦੇ ਸਾਡੀ ਮਾਂ ਮਾੜੀ ਹੈ, ਲੱਖ ਮਾੜੀ ਹੈ, ਤੇ ਅਸੀਂ ਆਪਣੀ ਮਾਂ ਦੇ ਇਲਾਜ ਜੋਗੇ ਪੈਸੇ ਤਾਂ ਕੀ ਦੇਣੇ, ਰੱਜੇ ਘਰੋਂ ਨੇ, ਪੈਸੇ ਤਾਂ ਮਾਂ ਜੋਗੇ ਕੀ ਦੇਣੇ। ਮੈਂ ਉਹਨੂੰ ਕਿਹਾ ਮਾਂ ਤੁਹਾਡੀ ਮਰ ਰਹੀ, ਉਹਨੇ ਤੁਹਾਨੂੰ ਪਾਲਿਆ। ਕਹਿੰਦਾ ਸਾਡੀ ਮਾਂ ਤਾਂ ਮਾੜੇ ਕਰਮ ਭੁਗਤ ਰਹੀ ਆ ਆਪਣੇ, ਉਹ ਮੁੰਡੇ ਦੱਸ ਰਹੇ ਨੇ। ਤੇ ਕੁੜੀ ਚੰਗੀ ਨਹੀਂ ਜਿਹੜੀ ਆਪਣੀ ਮਾਂ ਲਈ ਤੜਫਦੀ ਫਿਰਦੀ?
ਮਾਂ ਤਾਂ ਮਾਂ ਹੀ ਹੈ ਜੀ, ਅਕਸਰ ਮਾਂ ਨੇ ਜਨਮ ਦਿੱਤਾ, ਮਾਂ ਨੇ ਉਹਨੇ
ਮਾਂ ਤਾਂ
ਇੰਨੀ ਬੁੱਧੀ ਜੇ ਹੋਵੇ ਤਾਂ ਫਿਰ ਗੱਲ ਹੀ ਕੀ ਹੈ।
ਕੋਈ ਨਹੀਂ ਅਕਸਰ ਮਾਂ
ਸਮਾਜ ਸਾਡਾ ਨਾ ਦੇਖੋ, ਬੜੇ ਸਾਲਾਂ ਤੋਂ ਪ੍ਰਥਾ ਚੱਲੀ ਹੋਈ ਹੈ ਕਿ ਹਾਏ ਕੁੜੀ ਹੋ ਗਈ, ਹਾਏ ਕੁੜੀ ਦੇਤੀ। ਇਹ ਪ੍ਰਥਾ ਬਦਲਣ ਨੂੰ ਹੁਣ ਸਮਾਂ ਤਾਂ ਲੱਗੇਗਾ ਨਾ, ਤੇ ਇਹ ਸਮਾਂ ਬਦਲਿਆ ਕਿੱਦਾਂ ਜਾਣਾ?
ਲੱਗੂਗਾ ਹੀ ਲੱਗੂ।
ਦੇਖੋ ਲੋਕ ਵੀ ਲਾਲਚੀ ਹੈ। ਇਹ ਮੁੰਡੇ ਕਿਉਂ ਮੰਗਦੇ ਨੇ? ਬੁਢਾਪੇ ਦੇ ਸਹਾਰਾ ਬਣੇ ਸਾਡਾ।
ਸਹਾਰਾ, ਉਹ ਸਹਾਰਾ ਬਣਦੇ ਨਹੀਂ ਹੈਗੇ, ਉਲਟਾ ਹੋ ਗਿਆ ਜੀ।
ਪਰ ਜ਼ਮਾਨਾ ਉਲਟਾ ਹੋ ਗਿਆ ਨਾ ਹੁਣ। ਮਾਪੇ ਲਾਲਚੀ ਤਾਂ ਲਾਲਚੀ ਨੇ ਕਿ ਔਲਾਦ ਵੱਡੀ ਹੋ ਕੇ ਬੁਢਾਪੇ ਸਾਨੂੰ ਸਾਂਭੇ, ਪਰ ਕੁੜੀਆਂ ਵੀ ਸਾਂਭ ਰਹੀਆਂ ਨੇ ਅੱਜ।
ਸਾਂਭੋ ਕੁੜੀਆਂ ਵੱਧ ਸਾਂਭਦੀਆਂ ਨੇ।
ਕੁੜੀਆਂ ਤਰਸ ਦੇ ਆਧਾਰ ਤੇ ਨਾ ਆਪਣੀ ਜਾਨ ਮੰਗਣ ਕਿ ਸਾਨੂੰ ਕੁੱਖਾਂ 'ਚ ਨਾ ਮਾਰੋ ਕਿ ਅਸੀਂ ਕੁੜੀਆਂ।
ਹਾਂ
ਉਹ ਕਹਿੰਦੀਆਂ ਠੀਕ ਹੈ, ਤੂੰ ਇਹ ਰੇਸ਼ੋ ਕੱਢ ਲੈ ਕਿ ਮੁੰਡੇ ਆਪਣੇ ਮਾਪੇ ਨੂੰ ਕਿੰਨਾ ਕੁ ਪੁੱਛਦੇ ਨੇ, ਤੇ ਅੱਜ ਦੇ ਟਾਈਮ ਤੇ ਇਹ ਰੇਸ਼ੋ ਕੱਢ ਲੈ ਕੁੜੀਆਂ ਕਿੰਨਾ ਪੁੱਛਦੀਆਂ ਨੇ।
ਕਿੰਨਾ
ਕੁੜੀਆਂ 70% ਆਪਣੇ ਮਾਪੇ ਨੂੰ ਸਾਂਭਦੀਆਂ, ਮੁੰਡੇ 10% 20% ਹੋਣੇ ਜਿਹੜੇ ਆਪਣੇ ਮਾਪੇ ਨੂੰ ਸਾਂਭਦੇ ਨੇ।
ਜਾਇਜ਼ ਤੋਂ
ਇਹ ਹੱਟੀ ਖੱਟੀ ਐਗਜ਼ਾਮਪਲ ਹੈ। ਇਹ ਮਾਤਾ ਸਾਡੇ ਕੋਲ 6 ਦਿਨ ਤੋਂ ਆ ਰਹੀ ਹੈ ਰੋਜ਼, ਤੁਰਿਆ ਨਹੀਂ ਜਾਂਦਾ, ਗੋਡੇ ਪੈਣੇ ਨੇ। ਮਾਤਾ ਦਾ ਘਰ ਵਾਲਾ ਵੀ ਹੈ, ਦੋ ਮੁੰਡੇ ਵੀ ਨੇ, ਉਹ ਨਹੀਂ ਪੁੱਛਦੇ। ਉਹ ਮਾਤਾ ਨੂੰ ਕਹਿੰਦੇ ਮਾਤਾ ਆਪਣੇ ਮਾੜੇ ਕਰਮਾਂ ਕਰਕੇ ਭੁਗਤ ਰਹੀ ਹੈ। ਹਾਲਾਂਕਿ ਮਾਤਾ ਨੇ ਉਹਨਾਂ ਨੂੰ ਢਿੱਡ 'ਚ ਰੱਖਿਆ, ਪਾਲਿਆ,
ਕਿ ਜਨਮ ਦਿੱਤਾ ਜੀ, ਪਾਲਿਆ,
ਸਾਰਾ ਕੁਝ।
ਰੋਟੀ ਖਵਾਈ, ਤੇ ਆਹ ਦਿਨ ਦੇਖਣ ਲਈ ਕਿ ਔਲਾਦ ਕਹਿ ਰਹੀ ਹੈ ਮਾਂ ਨੂੰ ਕਿ ਤੂੰ ਆਪਣੇ ਮਾੜੇ ਕਰਮ ਭੁਗਤ ਰਹੀ ਹੈ।
ਰੋਟੀ ਖਵਾਈ। ਨਹੀਂ, ਮਾਂ ਬਾਪ ਦਾ ਤਾਂ ਦੇਣ ਹੀ ਨਹੀਂ ਦੇ ਸਕਦਾ ਜੀ ਬੱਚਾ।
ਉਹ ਟੌਪਿਕ ਅਲੱਗ ਹੈ, ਪਰ ਚਲੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੁੜੀ ਹੋ ਕੇ ਇਹਨੂੰ ਘਬਰਾਉਣ ਦੀ ਲੋੜ ਨਹੀਂ, ਇਹ ਵੀ ਆਪਣੇ ਕਰਮ ਲਿਖ ਰਹੀ ਹੈ, ਕੱਲ ਨੂੰ ਇਹਨੇ ਵੀ ਮਾਂ ਬਣਨਾ। ਕਰਮ ਤਾਂ ਦੇਖੋ, ਜਿਹੜਾ ਕਰਮ ਹੈ ਨਾ ਉਹ ਬੰਦਾ ਦੇਖਦਾ ਨਾ ਉਹ ਜਨਾਨੀ ਦੇਖਦਾ, ਕਰਮ ਨਾ ਕੁੜੀ ਦੇਖਦਾ ਨਾ ਮੁੰਡਾ ਦੇਖਦਾ, ਉਹ ਤਾਂ ਬਰਾਬਰ ਦਾ ਹਿਸਾਬ ਕਿਤਾਬ ਹੈ। ਇੱਜ਼ਤ ਦਊਂਗੇ ਇੱਜ਼ਤ ਮਿਲ ਜੇਗੀ, ਇੱਜ਼ਤ ਨਹੀਂ ਦਊਂਗੇ ਤਾਂ ਇੱਜ਼ਤ ਨਹੀਂ ਮਿਲੇਗੀ। ਇੱਜ਼ਤ ਤੇ ਹੈ। ਤਾਂ ਤੁਸੀਂ ਐਜ਼ ਇਹਨਾਂ ਦੇ ਗਵਾਂਢੀ ਹੋ, ਪੱਕਾ ਗਵਾਂਢੀ ਹੋ?
ਮੈਂ ਗੁਆਂਢੀ
ਆਪਣੇ ਕੋਲ ਇੱਕ ਟਰੋਫੀ ਪਈ, ਲੈ ਕੇ ਆ। ਅਸੀਂ ਨਾ ਉਹਨਾਂ ਸਾਰੇ ਲੋਕਾਂ ਨੂੰ ਸਨਮਾਨਿਤ ਕਰਦੇ ਹਾਂ ਜਿਹੜੇ ਬਿਨਾਂ ਕਿਸੇ ਰਿਲੇਸ਼ਨ ਤੋਂ, ਬਿਨਾਂ ਕਿਸੇ ਰਿਸ਼ਤੇਦਾਰੀ ਤੋਂ ਕਿਸੇ ਮਰੀਜ਼ ਨਾਲ ਆ ਕੇ ਆਪਣਾ ਸਮਾਂ ਬਿਤਾਉਂਦੇ ਨੇ। ਤਾਂ ਤੁਹਾਡਾ ਸ਼ੁਭ ਨਾਮ?
ਮੇਰਾ ਦਲਵੀਰ ਸਿੰਘ।
ਦਲਵੀਰ ਸਿੰਘ। ਤਾਂ ਤੁਸੀਂ ਦੇਖੋ, ਉਹਨਾਂ ਲਈ ਵਿਚਾਰਿਆਂ ਲਈ ਭੱਜੇ ਫਿਰਦੇ ਹੋਏ ਬਹੁਤ ਵੱਡੀ ਗੱਲ ਹੈ। ਅੱਜ ਕੱਲ ਕਿਸੇ ਕੋਲ 5 ਮਿੰਟ ਦਾ ਵੀ, ਹਾਂ, ਇਹ ਫਰਜ਼ ਸਾਰਿਆਂ ਦਾ।
ਮੇਰਾ ਫਰਜ਼ ਹੈ ਜੀ ਆਪਣਾ, ਇਹ ਫਰਜ਼ ਆਪਣਾ ਜੀ।
ਹੁਣ ਦੇਖੋ, ਜਿੰਨਾ ਮਰੀਜ਼ ਬੈਠਾ ਉਹਨਾਂ ਦਾਨ ਕਰਨ ਵਾਲਾ ਨਹੀਂ ਹੈਗਾ।
ਬਿਲਕੁਲ ਜੀ,
ਵੈਸੇ ਮੈਨੂੰ ਸਾਰੀ ਦੁਨੀਆ ਜਾਣਦੀ ਹੈ।
ਬਿਲਕੁਲ। ਤੁਹਾਡੇ ਮੈਂ ਕੋਈ ਵੀਡੀਓ ਤੁਹਾਡੀ ਸਕਿਪ ਹੀ ਨਹੀਂ ਕਰਦਾ ਜੀ, ਮੈਂ ਹਰੇਕ ਵੀਡੀਓ ਤੁਹਾਡੀ ਦੇਖਦਾ ਜੀ।
ਹੁਣ ਗੱਲ ਦੇਖੋ ਕੀ, ਮੈਂ ਕੋਈ ਲੀਡਰ ਨਹੀਂ, ਮੈਂ ਕੋਈ ਸਿੰਗਰ ਨਹੀਂ ਕਿ ਮੈਨੂੰ ਜੀ ਲੱਖਾਂ ਲੋਕ ਜਾਣਦੇ ਨੇ, ਮੇਰੇ ਇੰਨੇ ਫੋਲੋਅਰ ਨੇ।
ਬਿਲਕੁਲ।
ਮੈਂ ਚੱਟਣਾ ਫੋਲੋਅਰਾਂ ਨੂੰ। ਮੈਂ ਤਾਂ ਇਹ ਦੇਖ ਰਿਹਾ ਕਿ ਇਹ ਮਾਂ ਦਾ ਆਪਰੇਸ਼ਨ ਹੋਣਾ, ਇਹਦੇ ਪੈਸੇ ਦੇਣ ਲਈ ਕੋਈ ਆਵੇ, ਇਹਨਾਂ ਦੀ ਮਾਂ ਦਾ ਆਪਰੇਸ਼ਨ ਹੋਣਾ, ਇਹਦੀ ਸੇਵਾ ਕਰਨ ਲਈ ਕੋਈ ਆਵੇ। ਮੇਰੇ ਲਈ ਤਾਂ ਉਹ ਫੋਲੋਅਰ ਨੇ, ਉਹ ਚੜ੍ਹਾਈ ਹੈ।
ਚਲੋ ਜੀ,
ਮੈਂ ਚੜ੍ਹਾਈ ਨੂੰ ਕੀ ਲੈਣਾ? ਮੈਨੂੰ ਕਿਹੜਾ ਇੱਥੇ ਮਿਲਣ ਵਾਸਤੇ ਚਾਰ ਸਿਕਿਉਰਿਟੀ ਗਾਰਡ ਖੜੇ ਨੇ ਕਿ ਹਾਂ ਭਾਈ ਅਨਮੋਲ ਨੂੰ ਮਿਲਣਾ, ਸਿਕਿਉਰਿਟੀ ਪਹਿਲਾਂ ਟੱਪ ਕੇ ਆਓ।
ਤੁਹਾਨੂੰ ਤਾਂ ਜੀ ਵੀਰ ਜੀ ਲੋਕ ਪੂਜਦੇ ਆ, ਮੰਨਦੇ ਆ ਤੁਹਾਨੂੰ ਤਾਂ ਲੋਕ ਜੀ।
ਦੇਖੋ, ਮੈਨੂੰ ਪੂਜਣ ਦੀ ਬਜਾਏ ਜੇ ਉਹ ਰੱਬ ਦੀ ਬਣਾਈ ਮੂਰਤੀ ਪੂਜ ਲੈਣਾ, ਆਹ ਦੀ ਮੂਰਤੀ, ਦੋ ਮੂਰਤੀਆਂ ਦੁਨੀਆ 'ਚ, ਇੱਕ ਜਿਹੜੀ ਬੰਦੇ ਨੇ ਬਣਾਈ, ਉਹਨੂੰ ਲੋਕ ਮੱਥਾ ਟੇਕਦੇ ਨੇ, ਪੂਜਦੇ ਨੇ, ਕੋਈ ਮਾੜੀ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ ਜੈ। ਬਿਲਕੁਲ ਜੀ,
ਪਰ ਜਦੋਂ ਆਹ ਮੂਰਤੀ ਰੋਡਾਂ ਤੇ ਰੁਲ ਰਹੀ ਹੈ, ਹੁਣ ਇਹਦੀ ਮਾਂ ਦਾ ਇਲਾਜ ਨਹੀਂ ਹੋ ਰਿਹਾ, ਕਿੰਨੀ ਮਾੜੀ ਗੱਲ।
ਬਹੁਤ ਮਾੜੀ ਗੱਲ ਹੈ।
ਇਨਸਾਨੀਅਤ ਹੋਣ ਦੇ ਨਾਤੇ ਜੇ ਮੈਂ ਅੱਜ ਕਿਸੇ ਇਸ਼ਟ ਨੂੰ ਮੰਨਦਾ,
ਇਹਦੀ ਮਦਰ ਤਾਂ ਵਿਚਾਰੀ ਨਾ 20 ਸਾਲ ਤੋਂ ਬੈੱਡ ਤੇ ਹੀ ਹੈ ਜੀ ਵਿਚਾਰੀ।
ਦੇਖੋ ਉਹਦੇ ਧੰਨ ਜਿਗਰ। ਉਮਰ ਕਿੰਨੀ ਬੇਟਾ ਤੇਰੀ?
ਹਾਂਜੀ।
ਉਮਰ 23 ਸਾਲ, ਸ਼ਾਬਾਸ਼। ਤੋਂ ਬਣੀ ਮਾਂ ਦਾ ਉਹ ਨਾ ਛੱਡੀ। ਆ ਤੁਹਾਨੂੰ ਸਾਡੀ NGO ਵੱਲੋਂ ਸਨਮਾਨ ਹੈ। ਐਦਾਂ ਦੇ ਵੀਰ ਜਿਹੜੇ ਬਿਨਾਂ ਕਿਸੇ ਰਿਸ਼ਤੇਦਾਰੀ ਤੋਂ, ਬਿਨਾਂ ਕਿਸੇ ਭਾਈਚਾਰਕ ਸਾਂਝ ਤੋਂ, ਇੱਕ ਇਨਸਾਨੀਅਤ ਦੇ ਨਾਤੇ ਭੱਜਦੇ ਆਉਂਦੇ ਨੇ ਮਰੀਜ਼ਾਂ ਲਈ। ਇਹ ਛੋਟਾ ਜਿਹਾ ਅਸੀਂ ਇੱਕ ਸਨਮਾਨ ਚਿੰਨ੍ਹ ਬਣਾਇਆ। ਅਰਦਾਸ ਕਰਿਓ ਇਸ ਮਾਂ ਲਈ ਵੀ, ਇਹਨਾਂ ਦਾ ਵੀ ਗੋਡੇ ਪੈਣੇ ਨੇ ਦੋਨੋਂ, ਇਸ ਮਾਂ ਦਾ ਚੂਲਾ ਪੈਣਾ। ਤੁਸੀਂ ਸਮਝ ਲਓ, ਉੱਥੋਂ ਤੁਹਾਡਾ ਸਮਝਾ ਕੇ ਸਾਰਾ ਕਰਾਂਗੇ।